ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣ ਆਪਾਂ ਲੱਗੇ ਹਾਂ ਜੀ 23 breast ਦੀਆਂ ਕਾਟਾਂ ਪਾਉਣ। ਇਹ ਆਪਾਂ ਨੇ ਨਿਸ਼ਾਨ ਲਗਾ ਲਏ। ਕਮੀਜ਼ ਦੀ ਲੰਬਾਈ ਆਪਣੀ ਸੀਗੀ 40 ਇੰਚ ਤਿਆਰ, ਤੇ ਆਪਾਂ ਨੇ 44 ਇੰਚ ਲੈ ਲਈ, 4 ਇੰਚ ਵੱਧ। ਘੇਰਾ ਆਪਾਂ ਨੇ ਲਿਆ ਜੀ ਇਹ 27 ਇੰਚ, 23 ਇੰਚ ਆਪਣੀ ਹਿੱਪ ਸੀਗੀ ਤੇ 27 ਇੰਚ ਘੇਰੇ ਦੀ ਕਟਾਈ ਕਰੀ ਆ। ਤੇ ਹੁਣ ਇਹਦੀਆਂ ਆਪਾਂ ਪਾਵਾਂਗੇ ਜੀ ਕਾਟਾਂ। ਇਹ ਆਪਾਂ ਨੇ ਲਿਆ ਇੱਥੋਂ ਤੀਰਾ ਲਿਆ ਜੀ 6.5 ਤੇ ਇੱਥੋਂ ਲਿਆ ਜੀ 6, ਮੋਢਾ 7.5। ਤੇ ਇੱਥੋਂ ਫਰੰਟ ਪੱਲੇ ਦੀ 1 ਇੰਚ ਦੀ ਕਾਟ ਤੇ ਬੈਕ ਦੀ 2 ਇੰਚ ਤੇ। ਇਹਨੂੰ ਇਹਦੇ ਨਾਲ ਅੱਧ ਕਰਕੇ ਇੱਥੋਂ ਮਿਲਾਤਾ ਤੇ ਇੱਧਰੋਂ ਇੱਥੋਂ। ਆਪਣੀ ਹਿੱਪ ਹੈ, ਬ੍ਰੈਸਟ ਹੈਗੀ ਜੀ 23, ਤੇ ਕਮਰ ਹੈਗੀ ਆਪਣੀ 20 ਇੰਚ ਤਿਆਰ ਤੇ ਹਿੱਪ ਹੈਗੀ ਆ 23 ਇੰਚ ਤਿਆਰ। ਇੱਥੋਂ ਆਪਾਂ ਨੇ ਕਮਰ ਇੱਕ ਲਾ ਲਿਆ ਜੀ 10.5, 10 ਇੰਚ ਤੇ ਨਿਸ਼ਾਨ, 20 ਇੰਚ ਤਿਆਰ ਆ ਤੇ ਇਹ ਆਪਾਂ ਨੇ 21 ਇੰਚ ਲਈ ਆ, 1 ਇੰਚ ਪਲੇਟਾਂ ਦਾ। ਹਿੱਪ ਆਪਾਂ ਨੇ ਲਾ ਲਈ ਜੀ 11.5 ਤੇ, ਇੱਥੋਂ 11.5 ਤੇ। ਪਲੇਟਾਂ 12.5 ਇੰਚ ਤੇ, ਤੇ ਇੱਥੋਂ ਆਪਾਂ ਨੇ ਜੀ 7 ਇੰਚ ਦੀ ਪਲੇਟ ਪਾਈ ਆ। ਇੱਧਰ ਨੂੰ 2.5 ਇੰਚ ਦਾ ਗੈਪ ਤੇ ਆਹ ਪਲੇਟ, ਤੇ ਇੱਧਰੋਂ ਇਹਦੇ ਨੂੰ ਕਮਰ ਦੇ ਨਾਲ ਮਿਲਾ ਦੇਣਾ, ਇਹ 2 ਇੰਚ ਦੇ ਗੈਪ ਤੇ। ਇਹ ਹੁਣ ਅੱਧੇ ਇੰਚ ਦੀ ਆਪਾਂ ਆਹ ਪਾਵਾਂਗੇ ਕਾਟ। ਤੇ ਬੈਕ ਗਲੇ ਦੀ ਆਪਾਂ ਨੇ 2.5 ਇੰਚ ਲਈ ਆ ਜੀ ਚੌੜਾਈ ਤੇ ਲੰਬਾਈ ਲਈ ਆ 6 ਇੰਚ, ਤੇ ਇੱਥੋਂ ਗੋਲਾਈ ਦੇਤੀ। ਹੁਣ ਪਾਵਾਂਗੇ ਕਾਟਾਂ। ਇੱਥੋਂ ਦੋ ਪੱਲੇ ਇੱਥੋਂ 2 ਇੰਚ, ਦੋ ਪੱਲੇ ਚੱਕ ਕੇ ਆਪਾਂ ਪਾਵਾਂਗੇ ਜੀ ਫਰੰਟ ਪੱਲੇ ਦੀ ਕਾਟ। ਬੈਕ ਗਲੇ ਦੀ। ਤੇ ਇਹ ਹੋ ਗਈਆਂ ਆਪਣੀਆਂ ਕਾਟਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।